ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਸ਼ਲੋਕ ਨੰਬਰ 5। ਪਾਤਸ਼ਾਹ ਕਹਿੰਦੇ ਨੇ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ, ਧਨ ਹੈ, ਦਾਰਾ ਇਸਤਰੀ ਨੂੰ ਕਹਿੰਦੇ ਨੇ, ਸੰਪਤੀ ਹੈ, ਪ੍ਰਾਪਰਟੀ ਹੈ, ਸਗਲ ਹੋਰ ਵੀ ਬਹੁਤ ਕੁਛ ਹੈ ਜੋ ਇਹਨਾਂ ਨੂੰ ਕਿਤੇ ਆਪਣਾ ਮੰਨ ਕੇ ਨਾ ਬੈਠ ਜੀ ਵੀ ਇਹ ਮੇਰੀਆਂ ਨੇ, ਕਿਉਂਕਿ ਹਰ ਚੀਜ਼ ਹੈ ਜਿਹੜੀ ਉਹ ਸਰੀਰ ਤੇ ਆ ਕੇ ਮੁੱਕਦੀ ਹੈ। ਵਧੀਆ ਤੋਂ ਵਧੀਆ ਜਿਹੜੀ ਗੱਡੀ ਹੈ ਉਹ ਸਰੀਰ ਤੋਂ ਅੱਗੇ ਤਾਂ ਨਹੀਂ ਜਾ ਸਕਦੀ ਨਾ। ਵੱਡੀ ਤੋਂ ਵੱਡੀ ਕੋਈ ਵੀ ਕੋਠੀ ਹੋਵੇ ਸਰੀਰ ਤੱਕ ਹੈ, ਸਰੀਰ ਤੋਂ ਅੱਗੇ ਨਹੀਂ ਜਾ ਸਕਦੀ। ਵਧੀਆ ਤੋਂ ਵਧੀਆ ਖਾਣਾ ਪੇਟ ਤੱਕ ਹੀ ਹੈ, ਪੇਟ ਤੋਂ ਅੱਗੇ ਉਹਦੀ ਯਾਤਰਾ ਖਤਮ ਹੈ। ਵਧੀਆ ਤੋਂ ਵਧੀਆ ਮਿਊਜ਼ਿਕ ਕੰਨਾਂ ਤੱਕ ਹੀ ਹੈ, ਵਧੀਆ ਤੋਂ ਵਧੀਆ ਦ੍ਰਿਸ਼ ਕੇਵਲ ਅੱਖਾਂ ਤੱਕ ਹੀ ਹੈ। ਵਧੀਆ ਤੋਂ ਵਧੀਆ ਬਾਣਾ ਜਿਹੜਾ ਪਹਿਰਾਵਾ ਉਹ ਵੀ ਸਰੀਰ ਤੱਕ ਹੀ ਹੈ। ਇਸ ਕਰਕੇ ਸਰੀਰ ਤੋਂ ਅੱਗੇ ਕੋਈ ਚੀਜ਼ ਨਹੀਂ ਜਾ ਸਕਦੀ, ਕਿਉਂਕਿ ਮੁਰਦੇ ਨੂੰ ਕੱਪੜਿਆਂ ਦੀ ਥੋੜ੍ਹਾ ਲੋੜ ਹੈ, ਮੁਰਦੇ ਨੂੰ ਖਾਣੇ ਦੀ ਥੋੜ੍ਹਾ ਲੋੜ ਹੈ, ਮੁਰਦੇ ਨੂੰ ਕੋਠੀ ਦੀ ਥੋੜ੍ਹਾ ਲੋੜ ਹੈ, ਮੁਰਦੇ ਨੂੰ ਕਾਰਾਂ ਦੀ ਥੋੜ੍ਹਾ ਲੋੜ ਹੈ, ਸਰੀਰ ਤੱਕ ਹੈ। ਹੁਣ ਪਾਤਸ਼ਾਹ ਨੇ ਇਸ ਤੋਂ ਅੱਗੇ ਦੀ ਗੱਲ ਕੀਤੀ ਹੈ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਬਾਕੀ ਚੀਜ਼ਾਂ ਸਾਰੀਆਂ ਸੈਕੰਡਰੀ ਨੇ, ਈਵਨ ਜਦੋਂ ਸਰੀਰ ਹੀ ਸੈਕੰਡਰੀ ਹੈ, ਪ੍ਰਾਇਮਰੀ ਤਾਂ ਆਤਮਾ ਹੈ ਨਾ, ਪ੍ਰਥਮ ਹੈ ਜਿਹੜੀ ਉਹ ਜੋਤ ਹੈ। ਜੋਤ ਹੈ ਤਾਂ ਸਰੀਰ ਹੈ, ਆਤਮਾ ਹੈ ਤਾਂ ਸਰੀਰ ਹੈ। ਜਦੋਂ ਸਰੀਰ ਨੂੰ ਹੀ ਗੁਰਮਤਿ ਨੇ ਸੈਕੰਡਰੀ ਮੰਨਿਆ ਤੇ ਜਿਹੜੀਆਂ ਸਰੀਰ ਦੇ ਨਾਲ ਜੁੜੀਆਂ ਚੀਜ਼ਾਂ ਨੇ ਉਹ ਤੇ ਬਹੁਤ ਪਿੱਛੇ ਨੇ। ਉਹਦੇ ਵਿੱਚ ਭਾਵੇਂ ਧਨ ਆ ਜਾਏ ਸਿਰਫ ਜੀਵਨ ਤੱਕ, ਕਈ ਵਾਰੀ ਤਾਂ ਜੀਵਨ ਤੱਕ ਵੀ ਨਹੀਂ ਹੁੰਦਾ। ਇਸਤਰੀ ਕੇਵਲ ਜਿਉਂਦੇ ਜੀ, ਨਹੀਂ ਤੇ ਉਹ ਵੀ ਕਹਿੰਦੀ ਹੈ ਕਿ ਉਹ ਤੋਂ ਭੂਤ ਭੂਤ ਕਰ ਭਾਗੀ, ਘਰ ਕੀ ਨਾਰ ਉਰਹਿ ਤਨ ਲਾਗੀ, ਤੇ ਸੰਪਤੀ ਪ੍ਰਾਪਰਟੀ ਸਰੀਰ ਤੱਕ। ਜਿਨ ਦਾ ਮਤਲਬ ਹੁੰਦਾ ਮਤਾਂ ਜਿਨ ਆਪਣੀ ਕਰਮਾਨ, ਕਿਤੇ ਇਹਨਾਂ ਨੂੰ ਆਪਣੀ ਨਾ ਸਮਝ ਲਈ, ਕਿਉਂਕਿ ਤੇਰੀ ਹੈ ਨਹੀਂ। ਜੇ ਸਰੀਰ ਤੇਰਾ ਨਹੀਂ ਤੇ ਸਰੀਰ ਦੇ ਨਾਲ ਜੁੜੀਆਂ ਚੀਜ਼ਾਂ ਵੀ ਤੇਰੀਆਂ ਨਹੀਂ। ਜੇ ਧਨ ਤੇਰਾ ਹੁੰਦਾ ਤੇਰੇ ਕੋਲੋਂ ਕੋਈ ਲੈ ਨਾ ਸਕਦਾ। ਵੀ ਚੋਰਾਂ ਦਾ ਕਿਉਂ ਡਰ ਹੈ ਜੇ ਤੇਰਾ ਤਾਂ ਪਿਆ ਰਹਿਣ ਦੇ ਫਿਰ। ਇਹਦਾ ਮਤਲਬ ਜੇ ਤੈਨੂੰ ਖੁੰਝਣ ਦਾ ਡਰ ਹੈ, ਤੇਰਾ ਹੈ ਨਹੀਂ ਉਹ। ਜੇ ਤੇਰਾ ਹੁੰਦਾ ਤੇ ਮਰਨ ਸਮੇਂ ਵੀ ਨਾਲ ਹੀ ਲੈ ਕੇ ਜਾਂਦਾ ਤੂੰ। ਮੌਤ ਵੀ ਜਿਹਦੇ ਤੋਂ ਤੈਨੂੰ ਵੱਖਰਾ ਨਾ ਕਰ ਸਕੇ ਉਹ ਤੇਰਾ ਧਨ ਹੈਗਾ। ਇਸ ਕਰਕੇ ਨਾਮ ਨੂੰ ਧਨ ਮੰਨਿਆ ਗੁਰਬਾਣੀ ਨੇ, ਗਿਆਨ ਨੂੰ ਧਨ ਮੰਨਿਆ, ਦੂਜੇ ਧਨ ਨੂੰ ਮੰਨਿਆ ਹੀ ਨਹੀਂ। ਜਿਹਨੂੰ ਮੌਤ ਵੱਖਰਾ ਕਰ ਦੇ ਉਹ ਧਨ ਤੇਰਾ ਕਿਵੇਂ ਹੋ ਗਿਆ? ਦਾਰਾ ਇਸਤਰੀ ਵਿਛੋੜਾ ਪੈ ਹੀ ਜਾਂਦਾ।
ਸੰਪਤੀ ਹੱਥੋਂ ਨਿਕਲ ਜਾਂਦੀ ਹੀ ਹੈ, ਜਦੋਂ ਸਰੀਰ ਨਹੀਂ ਰਹਿੰਦਾ ਫਿਰ ਸਮਝ ਲਓ ਸੰਪਤੀ ਵੀ ਗਈ। ਇਹਨਾਂ ਨੂੰ ਆਪਣੀ ਕਰਕੇ ਨਾ ਮੰਨ ਲਈਂ, ਇੱਥੇ ਪ੍ਰੋਬਲਮ ਕ੍ਰੀਏਟ ਹੋਏਗੀ। ਜਦੋਂ ਤੇਰਾ ਇਹਦੇ ਵਿੱਚ ਭਾਵ ਪੈਦਾ ਹੋ ਗਿਆ, ਅਟੈਚਮੈਂਟ ਪੈਦਾ ਹੋ ਗਈ, ਫਿਰ ਸਮੱਸਿਆ। ਦਾਅਵਾ ਕਰਨ ਦੇ ਨਾਲ ਅੱਗ ਪੈਦਾ ਹੁੰਦੀ ਹੈ, ਟੈਨਸ਼ਨ ਪੈਦਾ ਹੁੰਦੀ ਹੈ। ਦਾਵੈ ਦਾਝਨ ਹੋਤ ਹੈ, ਨਿਰਦਾਵੈ ਰਹੈ ਨਿਸੰਗ। ਇਸ ਕਰਕੇ ਤਿੰਨ ਪ੍ਰਕਾਰ ਦੀਆਂ ਬਿਰਤੀਆਂ ਨੇ ਸੰਸਾਰ ਦੇ ਅੰਦਰ। ਪਹਿਲੀ ਉਹ ਹੈ ਜਿਹੜੀ ਕਹਿੰਦੀ ਹੈ ਕਿ ਮੇਰਾ ਮੇਰਾ ਹੈ, ਤੇਰਾ ਤੇਰਾ ਹੈ। ਦੂਜੀ ਬਿਰਤੀ ਉਹ ਹੈ ਜਿਹੜੀ ਕਹਿੰਦੀ ਹੈ ਤੇਰਾ ਵੀ ਮੇਰਾ ਹੈ, ਯਾਨੀ ਸਾਰੇ ਤੇ ਕਬਜ਼ਾ ਮੈਂ ਕਰ ਲਾਂ, ਸਿਕੰਦਰ ਬਣ ਜਾ, ਚੰਗੇਜ਼ ਖਾਨ ਬਣ ਜਾ, ਨਾਦਰ ਸ਼ਾਹ ਬਣ ਜਾ। ਤੀਜੀ ਬਿਰਤੀ ਸਾਰਿਆਂ ਤੋਂ ਸੁਪੀਰੀਅਰ ਹੈ, ਸਾਰਿਆਂ ਤੋਂ ਸ੍ਰੇਸ਼ਟ ਹੈ। ਉਹ ਤੀਜੀ ਬਿਰਤੀ ਕਹਿੰਦੀ ਹੈ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਸ ਕਰਕੇ ਜੋ ਤੇਰੇ ਕੋਲ ਹੈ ਉਹ ਰਹਿਣਾ ਤੇਰੇ ਕੋਲ ਹੀ ਹੈ। ਪਰਮੇਸ਼ਰ ਨੇ ਖੋਹ ਥੋੜਾ ਲੈਣਾ, ਤੈਨੂੰ ਉਹਨੇ ਦਿੱਤਾ ਹੈ। ਪਰ ਇਤਨਾ ਇੱਕ ਖਿਆਲ ਰੱਖੀਂ ਵੀ ਮਾਲਕ ਉਹ ਹੈ, ਹੈ ਤੇਰੇ ਕੋਲੇ ਹੈ ਪਰ ਮਾਲਕ ਉਹ ਹੈ। ਜਿਵੇਂ ਕੋਈ ਬੰਦਾ ਹਿੱਸੇ ਤੇ ਜ਼ਮੀਨ ਨਹੀਂ ਲੈ ਲੈਂਦਾ, ਠੇਕੇ ਤੇ ਜ਼ਮੀਨ ਨਹੀਂ ਲੈ ਲੈਂਦਾ, ਉਹ ਵਾਹੁੰਦਾ ਹੈ ਪਰ ਨਾਮ ਕਿਸੇ ਹੋਰ ਦੇ ਬੋਲਦੀ ਹੁੰਦੀ ਹੈ। ਜਿਵੇਂ ਕੋਈ ਰੈਂਟ ਤੇ ਮਕਾਨ ਲੈ ਲੈਂਦਾ, ਰਜਿਸਟਰੀ ਕਿਸੇ ਹੋਰ ਦੇ ਨਾਮ ਹੈ, ਤੂੰ ਕੁਝ ਸਮਾਂ ਰਹਿ ਸਕਦਾ ਹੈ। ਉਸੇ ਤਰ੍ਹਾਂ ਸਰੀਰ ਵੀ ਇੱਕ ਕਿਰਾਏ ਦਾ ਮਕਾਨ ਹੀ ਹੈ। ਜਿੰਨੇ ਵੀ ਰਿਸ਼ਤੇ ਨਾਤੇ ਧਨ ਪਦਾਰਥ ਪ੍ਰੋਪਰਟੀ ਹੈ, ਉਹ ਸਾਰੀ ਇੱਕ ਅਮਾਨਤ ਹੈ। ਇਸ ਕਰਕੇ ਜਦੋਂ ਪਰਮੇਸ਼ਰ ਵਾਪਸ ਮੰਗਦਾ, ਫਿਰ ਜਿਸ ਕੀ ਬਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਤ ਹੈ, ਉਸ ਤੇ ਚੌਗੁਣ ਕਰੈ ਨਿਹਾਲ। ਫਿਰ ਪਾਤਸ਼ਾਹ ਉਹਦੇ ਤੇ ਚਾਰ ਗੁਣਾ ਜ਼ਿਆਦਾ ਖੁਸ਼ ਹੁੰਦਾ ਹੈ। ਇਸ ਕਰਕੇ ਜਿਨ ਦਾ ਮਤਲਬ ਹੈ ਜਿਹਨੇ ਆਪਣੀ ਕਰਮਾਨ, ਮਤਾਂ ਇਹਨੂੰ ਆਪਣਾ ਹੀ ਨਾ ਮੰਨ ਲਈ। ਇਨ ਮੈਂ ਕਛ ਸੰਗੀ ਨਹੀਂ, ਨਾ ਧਨ ਇਹਦਾ ਪੱਕਾ ਸਾਥੀ ਹੈ, ਨਾ ਇਸਤਰੀ ਇਹਦੀ ਪੱਕੀ ਸਾਥੀ ਹੈ, ਨਾ ਸੰਪਤੀ ਪ੍ਰਾਪਰਟੀ ਇਹਦੀ ਪੱਕੀ ਸਾਥੀ ਹੈ। ਯਾਨੀ ਸਰੀਰ ਦੀ ਸਾਥੀ ਤਾਂ ਹੈ, ਜਦੋਂ ਤੱਕ ਸਰੀਰ ਹੈ ਸਰੀਰਾਂ ਨੂੰ ਸਰੀਰਾਂ ਨੇ ਹੀ ਸੰਭਾਲਣਾ ਹੈ, ਪਰ ਤੇਰੀ ਸਾਥੀ ਨਹੀਂ ਹੈ, ਕਿਉਂਕਿ ਤੂੰ ਤੇ ਜੋਤ ਸਰੂਪ ਹੈ। ਮਨ ਦੀ ਮਦਦ ਨਹੀਂ ਇਹ ਕਰ ਸਕਦੇ, ਤਨ ਦੀ ਮਦਦ ਜ਼ਰੂਰ ਕਰ ਸਕਦੇ ਹੈ। ਤਨ ਟੈਂਪਰੇਰੀ ਹੈ, ਇਸ ਕਰਕੇ ਇਹਨਾਂ ਦਾ ਸਾਥ ਵੀ ਟੈਂਪਰੇਰੀ ਹੈ। ਇਸ ਕਰਕੇ ਮਨ ਨੂੰ ਸਾਥੀ ਚਾਹੀਦਾ ਹੈ। ਗੱਲ ਫਿਰ ਉੱਥੇ ਹੀ ਘੁੰਮ ਕੇ ਆਉਂਦੀ ਹੈ ਕਿ ਮਨ ਦਾ ਸਾਥੀ ਕੌਣ ਹੈ? ਮਨ ਦਾ ਸਾਥੀ ਹੈ ਸੱਚ, ਸੱਚ ਦਾ ਗਿਆਨ। ਇਸ ਕਰਕੇ ਮਨ ਉੱਥੇ ਹੀ ਆ ਕੇ ਟਿਕਦਾ ਹੈ। ਇਨ ਮੈਂ ਕਛ ਸੰਗੀ ਨਹੀਂ। ਸਤਿਗੁਰੂ ਕਹਿੰਦੇ ਨੇ ਨਾਨਕ ਸਾਚੀ ਜਾਣ। ਇਸ ਗੱਲ ਨੂੰ ਸੱਚੀ ਸਮਝੀ, ਮਖੌਲ ਨਾ ਸਮਝ ਲਈ। ਪਰ ਇਹ ਕੀ ਕਰਦਾ? ਝੂਠੀਆਂ ਗੱਲਾਂ ਨੂੰ ਸੱਚੀਆਂ ਮੰਨਦਾ, ਜਿਹੜੀ ਸੱਚੀ ਗੱਲ ਹੈ ਉਹਨੂੰ ਝੂਠੀ ਮੰਨਦਾ। ਇੱਥੇ ਗੜਬੜ ਹੈ। ਅਸਲੀ ਧਨ ਨੂੰ ਨਕਲੀ ਧਨ ਮੰਨਦਾ, ਜਿਹੜਾ ਨਕਲੀ ਹੈ ਉਹਨੂੰ ਅਸਲੀ ਮੰਨ ਕੇ ਬੈਠਾ ਹੈ। ਇਸ ਕਰਕੇ ਇਹਦੇ ਜੀਵਨ ਦਾ ਜਿਹੜਾ ਰਸਤਾ ਉਹ ਹੀ ਸਾਰਾ ਉਲਟਾ ਹੋਇਆ ਹੋਇਆ।
ਤੋ ਸਤਿਗੁਰੂ ਜੀ ਸਾਨੂੰ ਜੀਵਨ ਦਾ ਸਹੀ ਮਾਰਗ ਦਰਸਾ ਰਹੇ ਨੇ। ਇੱਥੇ ਜੀ ਪੰਜਵੇਂ ਸ਼ਲੋਕ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।